ਨੂੰ। ਜਿਹਨੂੰ ਜਿਹਨੂੰ ਸੀਟੀ ਮਾਰਨੀ ਆਉਂਦੀ ਹੈ, ਸੀਟੀ ਮਾਰਿਓ, ਜਿਹਨੂੰ ਜਿਹਨੂੰ ਤਾੜੀ ਮਾਰਨੀ ਆਉਂਦੀ ਹੈ, ਤਾੜੀ ਮਾਰਿਓ। ਆਰ ਨੇਤ ਦੇ ਨਾਂ ਤੇ ਰੌਲਾ ਪਾ ਦਿਓ ਇੱਕ ਵਾਰ। ਹੋਰ। ਅੱਛਾ, ਉਹਨੂੰ ਉਹਦੀ ਬੇਬੇ ਦੀ ਸਹੁੰ, ਜਿਹੜਾ ਮੇਰੇ ਮਗਰ ਨਾ ਬੋਲੇ, ਠੀਕ ਹੈ? ਜਿਵੇਂ ਆਪਾਂ ਮਾਈ ਦਾ ਜੈਕਾਰਾ ਬੁਲਾਉਂਦੇ ਹੁੰਦੇ ਨਾ, ਠੀਕ ਹੈ ਨਾ, ਜਿਹੜਾ ਜੈਕਾਰਾ ਨਾ ਬਾਬੇ ਬੁਲਾਵੇ ਚੋਰ ਮਾਈ ਦਾ, ਤੇ ਮੇਰੇ ਪਿੱਛੇ ਕਹਿਣਾ, ਠੀਕ ਹੈ ਨਾ? ਵਧਾਈਆਂ ਨੇਤ।
ਵਧਾਈਆਂ ਨੇਤ।
ਵਧਾਈਆਂ ਨੇਤ। ਵਧਾਈਆਂ ਨੇਤ। ਵਾਹ ਜੀ ਵਾਹ। ਇੱਕ ਵਿਆਹ ਦਾ ਕਾਰਜ ਬੰਦੇ ਦੀ ਭੂਤਨੀ ਭੁਲਾ ਦਿੰਦਾ ਹੈ। ਬੰਦਾ, ਸਾਨੂੰ ਵਿਆਹਾਂ ਦੇ ਕਾਰਜ ਵੀ ਨਹੀਂ ਕਰਨੇ ਆਉਂਦੇ ਚੱਜ ਨਾਲ। ਅਸੀਂ ਕਹਿੰਦੇ ਹਾਂ, ਮੱਤ ਮਾਰਤੀ ਮੇਰੀ ਵਿਆਹ ਨੇ, ਆਹ ਵਿਆਹ ਰੱਖਿਆ ਹੋਇਆ ਸੀ ਸਾਡੇ, ਮੇਰੀ ਭੂਤਨੀ ਭੁਲਾਤੀ, ਸੁਰਤ ਨਹੀਂ ਰਹੀ। ਜਿੱਦਾਂ ਦਾ ਸਾਨੂੰ ਕਾਰਜ ਬਾਰੇ ਦੱਸਿਆ ਹੈ ਤੇ 11 ਵਿਆਹ, 11 ਕਾਰਜ ਨੇ ਅੱਜ। ਤੇ ਨੇਤ ਚਾਅ ਨਾਲ ਦੱਸਦਾ ਬਾਈ, ਚਾਅ ਹੀ ਬਾਹਲਾ ਹੈ ਬਾਈ, ਥਕਾਵਟ ਹੀ ਕੋਈ ਨਹੀਂ ਬਾਈ, ਐਂ ਲੱਗਦਾ ਜਿਵੇਂ ਗੁਰੂ ਦੇ ਲੜ ਲੱਗੇ ਹੁੰਨੇ ਆ। ਸੋ ਇਹ ਹੈ ਨੇਕ ਨੀਤੀ। ਕਰਦੇ ਅਸੀਂ ਸਾਰੀਆਂ ਗੱਲਾਂ ਧਰਮ ਦੀਆਂ, ਕਾਰਜ ਦੀਆਂ, ਰੱਬ ਦੀਆਂ, ਬਹੁਤ ਧੂਪ ਬੱਤੀਆਂ ਕਰਦੇ ਆ।
ਆਇਆ ਹੀ ਭੁੱਲ ਗਿਆ ਮੈਂ।
ਬੜੇ ਨਾਰੀਅਲ। ਅੱਛਾ, ਮੈਨੂੰ ਵੀ ਲੁਕੋ ਲੈਂਦਾ ਕੋਈ।
ਦੇਖਿਆ ਮੈਂ ਵੀ ਆ ਬੰਦਾ।
ਚੂਲੜਾ। ਹਾਂ, ਠੀਕ ਹੈ ਬਈ, ਮਤਲਬ ਲੈ ਕੇ ਜਾਈਂ ਯਾਰ ਬਈ ਬਣ ਕੇ।
ਬੜੀਆਂ ਧੂਪ ਬੱਤੀਆਂ ਕਰਦੇ ਆ, ਬੜੀਆਂ ਸੁੱਖਣਾ ਸੁੱਖਦੇ ਆ ਕਿ ਬਾਬਾ ਸਾਡੀ ਆਹ ਸੁਣ ਲੈ, ਸਾਨੂੰ ਰੱਬ ਮਿਲ ਜੇ। ਕੋਈ ਜੰਗਲਾਂ 'ਚ ਜਾਂਦਾ ਹੈ, ਕੋਈ ਮਾਲਾ ਫੇਰਦਾ ਹੈ।
ਯਾਰ ਮੇਰੀ ਜਿਹੜੀ ਇੱਕ ਬੂਆ ਹੋਰ ਹੈ।
ਅਸਲ ਰੱਬ ਪਾਉਣਾ ਬੇਬੇ ਆਹ ਹੁੰਦਾ ਜਿਹੜਾ ਤੇਰੇ ਪੁੱਤ ਨੇ ਪਾਇਆ ਹੈ। ਬਾਪੂ ਜੀ, ਆਹ ਹੁੰਦਾ।
ਪ੍ਰੋਗਰਾਮ ਹੈਗਾ ਯਾਰ, ਇਸ ਕਰਕੇ ਮੈਂ ਜਾਣਾ ਜ਼ਰੂਰੀ।
ਇੰਨੇ ਚਿਹਰਿਆਂ ਨੂੰ ਹਸਾਉਣਾ, ਆਹ ਜਿਹੜੇ ਪਰਿਵਾਰ ਨੇ, ਜਿਨ੍ਹਾਂ ਦੇ ਬੱਚਿਆਂ ਦਾ ਕਾਰਜ ਹੋਇਆ ਹੈ ਤੇ ਜਿਹੜੇ ਬੱਚੇ ਸਾਹਮਣੇ ਸੁਸ਼ੋਭਿਤ ਨੇ,
ਹਾਂ। ਬਹਾਦਰਪੁਰ ਰਹਿੰਦਾ।
ਆਹ ਸਾਰੀ ਦੁਨੀਆ ਜਿਹੜੀ ਖਲਕਤ ਇਕੱਠੀ ਹੋਈ ਹੈ, ਮੇਲਾ ਲੱਗਿਆ, ਰੰਗ ਬਰੰਗੇ ਚਿਹਰੇ, ਰੰਗ ਦਿਖ ਰਹੇ ਨੇ, ਚੁੰਨੀਆਂ, ਪੱਗਾਂ, ਚਿਹਰਿਆਂ ਤੇ ਮੁਸਕਰਾਹਟ ਦਿਖ ਰਹੀ ਹੈ। ਮਾਤਾ, ਇਹ ਹੈ ਤੇਰੇ ਪੁੱਤ ਦੀ ਪ੍ਰਾਪਤੀ, ਇਹ ਹੈ ਤੁਹਾਡੀ ਭਗਤੀ, ਇਹ ਹੈ ਤੁਹਾਡੀ ਸ਼ਕਤੀ। ਮੈਂ ਆਰ ਨੇਤ ਨੂੰ, ਇਹਦੇ ਦੋਸਤਾਂ ਮਿੱਤਰਾਂ ਨੂੰ, ਇਹਦੇ ਪਰਿਵਾਰ ਨੂੰ, ਮਾਂ-ਬਾਪ ਨੂੰ, ਸਾਰੀ ਟੀਮ ਨੂੰ ਵਧਾਈ ਦਿੰਦਾ। ਖਾਸ ਤੌਰ ਤੇ ਜੇ ਸਾਡੀ ਛੋਟੀ ਭੈਣ, ਸਾਡੀ ਛੋਟੀ ਭਾਬੀ ਬੱਚਿਆਂ ਵਰਗੀ ਹੋ ਗਈ, ਕਿੱਥੇ ਹੈਗੀ ਨੇ ਉਰੇ ਕਿਤੇ, ਉਹ ਜੇ ਸੁਣਦੇ ਹੋਣ ਤਾਂ ਉਹਨੂੰ ਸਭ ਤੋਂ ਵੱਧ ਸ਼ਾਬਾਸ਼, ਕਿਉਂਕਿ ਇਹੀ ਹੁੰਦੀਆਂ ਨੇ ਜਿਹੜੀਆਂ ਪਿੱਛੋਂ ਕਹਿੰਦੀਆਂ ਨੇ, ਤੂੰ ਕੀ ਲੈਣਾ? ਹਰ ਸਾਲ ਹੀ ਆਹ ਕੰਮ ਕਰਨ ਲੱਗ ਗਿਆ, ਘਰੇ ਕੀ ਪਾਵਾਂਗੇ? ਤੇ ਉਹ ਵੀ ਮਾਂ ਦੀ ਧੀ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੈ। ਇੱਕ ਵਾਰ ਸਾਡੀ ਛੋਟੀ ਭੈਣ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ।
10 ਦਸੰਬਰ ਪੱਕੀ ਰੱਖੀ ਹੋਈ ਤਰੀਕ ਤੇ ਟੀਚਾ ਇਹ ਹੈ ਇਸ ਸ਼ੇਰ ਬੱਗੇ ਦਾ, ਇਸ ਪਿਆਰੇ ਇਨਸਾਨ ਦਾ। ਮੈਂ ਕਹਿੰਦਾ ਪਹਿਲਾਂ ਲੋਕ ਕਹਿੰਦੇ ਨੇ ਇਹ ਕਲਾਕਾਰ ਬਹੁਤ ਕਮਾਲ ਦਾ ਇਨਸਾਨ ਹੈ। ਮੈਂ ਕਹਿੰਦਾ ਇਹ ਬਹੁਤ ਕਮਾਲ ਦਾ ਇਨਸਾਨ ਹੈ, ਇਹ ਬਹੁਤ ਕਮਾਲ ਦਾ ਭਾਈਬੰਦ ਹੈ, ਇਹ ਬਹੁਤ ਕਮਾਲ ਦਾ ਪੇਂਡੂ ਹੈ, ਉਸ ਤੋਂ ਬਾਅਦ ਇਹ ਕਲਾਕਾਰ ਹੈ। ਤਾਂ ਹੀ ਇਹ R Nait ਹੈ, ਜਿਹਨੇ ਆਪਣੀ ਕਲਮ ਨਾਲ, ਦੱਬੀ ਹੋਈ ਕਲਮ ਨਾਲ, ਜਿਹਨੂੰ ਕੋਈ ਦੱਬ ਰਿਹਾ ਸੀ, ਜਿਹਦੀ ਸੰਘੀ ਨੱਪੀ ਹੋਈ ਸੀ, ਇਹਨੇ ਐਸੀ ਮਾਂ ਦੇ ਪੁੱਤ ਨੇ ਦੇ ਸ਼ਿਵਾ ਬਰਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੂ ਕਹਿ ਕੇ ਐਸੀ ਉਡਾਨ ਭਰੀ ਹੈ ਕਿ ਵਗਦੇ ਦਰਿਆਵਾਂ ਨੂੰ ਕੋਈ ਰੋਕ ਨਹੀਂ ਸਕਦਾ। ਤੇ ਜਦੋਂ ਨਾਂ ਬਣਿਆ, ਪੈਸਾ ਕਮਾਇਆ, ਤਾਂ ਖੁੱਡੇ ਲਾ ਕੇ ਜਿੰਦੇ ਨਹੀਂ ਲਾਏ, ਬੈਂਕ ਹੀ ਨਹੀਂ ਇਕੱਲੇ ਭਰੇ। ਆਹ ਤੁਹਾਡੇ ਸਾਹਮਣੇ ਹੈ। ਇਹ ਜਿਹੜਾ ਦਸਵੰਧ ਕੱਢਦਾ ਹੈ, ਇਹ ਟਾਟੇ ਬਿਰਲੇ ਨਹੀਂ ਕੱਢ ਸਕਦੇ, ਇਹ ਸਿਰਫ ਨੇਤ ਵਰਗੇ ਕੱਢ ਸਕਦੇ ਆ। ਨਾ, ਤੁਸੀਂ ਸਾਰੇ ਕਹਿਣ ਤੇ ਸੰਗੋਗੇ, ਮੈਂ ਕਹੂੰਗਾ R Nait, ਤੁਸੀਂ ਕਹਿਣਾ ਲਵ you, ਠੀਕ ਹੈ? ਬਾਈ R Nait, ਬਾਈ R Nait। ਬਸ ਇਹਨੂੰ ਜਿੰਨਾ ਪਿਆਰ ਕਰੀਏ ਓਨਾ ਘੱਟ ਹੈ, ਕਿਉਂਕਿ ਇਹੋ ਜਿਹੇ ਮੁੰਡੇ ਸਾਨੂੰ ਬਹੁਤ ਚਾਹੀਦੇ ਆ। ਤੇ ਉਹ ਕਹਿੰਦੇ ਹੁੰਦੇ ਨਾ, ਇਹ ਮੁੰਡਿਆਂ ਨੂੰ ਤਾਂ ਦੇਖਣ ਲਈ ਕੁੜੀਆਂ, ਆਡੀਅੰਸ ਤਰਸਦੀ ਹੈ, ਟਿਕਟਾਂ ਲੈਣ ਲਈ ਇਹਨੂੰ ਤਰਸਦੇ ਨੇ। ਇਹਨੂੰ ਤਾਂ ਕੁੜੀਆਂ ਦੇਖ ਕੇ, ਚਾਹੇ ਸਾਡੀ ਛੋਟੀ ਭੈਣ ਇੱਥੇ ਹੀ ਹੈ, ਆਪਣੀਆਂ ਬੀਬੀਆਂ ਹੈਗੀਆਂ, ਫਿਰ ਕਲਾਕਾਰਾਂ ਦੇ ਹਿੱਸੇ ਇੰਨਾ ਕੀ ਆਉਂਦਾ ਹੈ ਕਿ ਇਹੋ ਜਿਹਾ ਮੁੰਡਾ ਜੇ ਗਲੀ ਵਿੱਚ ਦੀ ਲੰਘਦਾ ਹੋਵੇ ਨਾ, ਤਾਂ ਕੁੜੀਆਂ ਕਹਿੰਦੀਆਂ ਨੇ, "ਫੜੀਂ ਬੇਬੇ ਟੁੱਕ, ਮੁੰਡਾ ਦੇਖ ਲੈਣ ਦੇ, ਟੇਪ ਵੱਜਦੀ ਕਰਤਾਰ ਤੇ ਆ।" ਸਾਨੂੰ ਫੋਰਡ ਵਾਲਿਆਂ ਨੇ ਪੈਸੇ ਦਿੱਤੇ ਨੇ, ਅਸੀਂ ਤਾਂ ਕਰਤਾਰ ਕਹਾਂਗੇ। ਠੀਕ ਹੈ? ਤੇ ਤੇਰੀ ਫੋਰਡ ਨਾਲੋਂ ਜ਼ਿਆਦਾ ਯਾਰੀ ਲੱਗਦੀ ਹੈ। ਸੋ ਸਾਰਿਆਂ ਨੂੰ ਬਹੁਤ ਮੁਬਾਰਕਾਂ। ਜਿੰਨੀ ਸ਼ਾਬਾਸ਼ ਦਈਏ ਉਨੀ ਘੱਟ ਹੈ। ਜਿਉਂਦਾ ਵਸਦਾ ਰਹਿ, ਜਵਾਨੀਆਂ ਮਾਣੋ, ਅੱਗੇ ਵਧਦੇ ਜਾਓ। ਬਸ ਇਹੀ ਕਹੂੰਗਾ ਕਿ ਹੱਸਦੇ ਰਹੀਏ, ਵਸਦੇ ਰਹੀਏ, ਕਿਸੇ ਲੋੜਵੰਦ ਦੇ ਹੱਥ ਆਪਾਂ ਕੁਝ ਧਰ ਸਕੀਏ, ਕਿਸੇ ਨੂੰ, ਬੱਚੇ ਨੂੰ ਕਲਮ ਦੇ ਸਕੀਏ, ਕਿਸੇ ਦੀ ਫੀਸ ਭਰ ਸਕੀਏ ਤੇ ਕਿਸੇ ਦਾ ਆਹ ਕਾਰਜ ਸਵਾਰ ਸਕੀਏ। ਤੇ ਇੱਕ ਸੋਹਣੀ ਗੱਲ ਹੈ ਕਿ ਕਿਤੇ ਨਹੀਂ ਲਿਖਿਆ ਗਰੀਬ ਕੁੜੀਆਂ ਦੇ ਵਿਆਹ। ਨਹੀਂ ਸ਼ਾਬਾਸ਼ ਲੈਣੀ ਹੁੰਦੀ, ਹਰੇਕ ਜਣਾ ਖਣਾ ਲਿਖਦਾ ਹੁੰਦਾ ਦੂਜੇ ਨੂੰ ਨੀਵਾਂ ਦਿਖਾਉਣ ਲਈ। ਲੋੜਵੰਦ ਕੁੜੀਆਂ ਕਿਹਾ ਤੇ ਪੂਰੀ ਸਰਚ ਕਰਕੇ, ਰਿਸਰਚ ਕਰਕੇ ਫੇਰ ਕਾਰਜ ਕਰਦੇ ਆ। ਬਾਬਾ ਨਾਨਕ ਤੁਹਾਨੂੰ ਹੋਰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵੇ। ਤੁਸੀਂ ਅਸਲ ਗੁਰਬਾਣੀ ਦੇ ਪਹਿਰੇਦਾਰ ਹੋ। ਜੋ ਗੁਰਬਾਣੀ ਕਹਿੰਦੀ ਹੈ ਕਿ ਕਿਰਤ ਕਰੀਏ, ਵੰਡ ਛਕੀਏ, ਤੁਸੀਂ ਉਹ ਕਾਰਜ ਕਰ ਰਹੇ ਹੋ। ਤੇਰੇ ਵਰਗੇ ਭਰਾ ਸਾਡੇ ਨਾਲ ਨੇ, ਛੋਟਾ ਭਰਾ ਹੈ ਤੂੰ ਸਾਡਾ, ਸਾਡਾ ਸਿਰ ਮਾਣ ਨਾਲ ਉੱਚਾ ਹੁੰਦਾ ਹੈ। ਅਸੀਂ ਤਾਂ ਗੱਲਾਂ ਵਾਲੇ ਹਾਂ, ਤੁਸੀਂ ਤਾਂ ਪ੍ਰੈਕਟੀਕਲੀ ਕਰਕੇ ਦਿਖਾ ਰਹੇ ਹੋ। Love you darling, always ਤੁਹਾਡੇ ਨਾਲ ਖੜ੍ਹੇ ਹਾਂ, ਜਦੋਂ ਹਾਕ ਮਾਰੋਗੇ ਹਾਜ਼ਰ ਹਾਂ। ਜਿਉਂਦੇ ਵਸਦੇ ਰਹੋ। ਤੁਹਾਡੇ ਇਲਾਕੇ ਨੂੰ ਸਲਾਮ ਹੈ, ਇੰਨੇ ਘੈਂਟ ਕਲਾਕਾਰ ਦਿੱਤੇ ਆ, ਇੰਨੇ ਘੈਂਟ ਬੰਦੇ ਦਿੱਤੇ ਆ।
ਹੈਂ? ਅੱਜ R Nait ਹੋਰੀਂ ਸਿੱਧੂ ਮੂਸੇਵਾਲੇ ਨੂੰ ਬਹੁਤ ਮਿਸ ਕਰ ਰਹੇ ਨੇ, ਬਟ ਜਿੱਥੇ ਵੀ ਆ ਉਹ ਨਾਲ ਹੈ। ਚੜ੍ਹਦੀਆਂ ਕਲਾ ਬਣੀਆਂ ਰਹਿਣ। ਮੈਨੂੰ ਨਾਨਕ ਮੱਤਾਂ ਦੇਵਦੇ, ਮੇਰੀ ਪਿੱਠ ਤੇ ਖੜ੍ਹੇ ਫਰੀਦ। ਮੈਨੂੰ ਨਾਨਕ ਮੱਤਾਂ ਦੇਵਦੇ, ਮੇਰੀ ਪਿੱਠ ਤੇ ਖੜ੍ਹੇ ਫਰੀਦ। ਮੈਨੂੰ ਮਿਲਣ ਸੁਰ ਮਰਦਾਨਿਓ, ਮੈਂ ਲਾਲੋ ਭਗਤ ਮੁਰੀਦ। ਮੇਰੇ ਇਸ਼ਕ 'ਚ ਮਿਰਜ਼ਾ ਝੂਲਦਾ, ਮੈਂ ਮਰਜ਼ੀ ਦਾ ਸਰਦਾਰ। ਮੈਂ ਸਬਰ ਲਿਆ ਮਜ਼ਦੂਰ ਤੋਂ, ਮੈਂ ਰਹਿਣਾ ਖਬਰਦਾਰ। ਮੇਰੀ ਧੌਣ 'ਚ ਦੁੱਲਾ ਝਾਕਦਾ, ਮੇਰੇ ਮੌਰੀ ਬੁੜ੍ਹਕੇ ਮੋੜ।
ਇਮੋਸ਼ਨਲ ਹੋ ਗਿਆ।
ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ, ਮੈਂ ਦੁਸ਼ਮਣ ਦਿਆਂ ਮਰੋੜ। ਸੋ ਤੁਹਾਡੀ ਹਿੰਮਤ ਬਣੀ ਰਹੇ, ਚੜ੍ਹਦੀ ਕਲਾ ਬਣੀ ਰਹੇ, ਇਹੀ ਕਹਾਂਗੇ, ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਜਿਨ੍ਹਾਂ ਦੀਆਂ ਲੰਘ ਗਈਆਂ ਯਾਦ ਕਰ ਕਰਕੇ ਮਾਣੋ। ਲਵ you all, ਬਹੁਤ ਬਹੁਤ ਵਧਾਈਆਂ।
ਤਾੜੀਆਂ ਜ਼ੋਰ ਦੇ ਨਾਲ ਇੱਕ ਵਾਰੀ ਖੁੱਲ੍ਹ ਕੇ ਮਾਰ ਦਿਓ। ਜਿਹੜੇ ਬਾਈ R Nait ਨੂੰ ਪਿਆਰ ਕਰਦੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਲਲਕਾਰੇ ਮਾਰ ਕੇ।
ਇਮੋਸ਼ਨਲ।
ਬਹੁਤ ਬਹੁਤ ਧੰਨਵਾਦ। ਇੱਕ ਤਾੜੀ ਮਾਰੋ ਸਾਡੇ ਬਾਪੂ ਜੀ ਲਈ ਔਰ ਸਾਡੇ ਮਾਤਾ ਜੀ ਲਈ। ਮਾਤਾ ਜੀ ਅੱਗੇ ਆਓ। ਸਿਆਣੇ ਕਹਿੰਦੇ ਨੇ, ਜੇ ਮਾਂ ਜੰਨਤ ਹੈ ਤਾਂ ਪਿਓ ਦਰਵਾਜ਼ਾ ਜੰਨਤ ਹੈ। ਇਹ ਬੈਲੈਂਸ ਬਣਿਆ ਰਹੇ ਤਾਂ ਇਹ ਸੰਸਕਾਰ ਹੀ ਹੁੰਦੇ ਨੇ, ਕਿਉਂਕਿ ਮਾਂ ਬਾਪ ਦੇ ਉਹ ਬੱਚੇ ਫਿਰ ਤਾਂ ਹੀ ਅੱਗੇ ਜਾਂਦੇ ਨੇ ਜੀ, ਤਰੱਕੀਆਂ ਪਾਉਂਦੇ ਨੇ। ਬਾਪੂ ਜੀ, ਮੈਂ ਗੱਲ ਕਹਿਣੀ ਆ ਕਿ ਅੱਜ ਵੀ।